ਪਿੰਡ ਹਕੀਮਪੁਰ ਵਿਖੇ ਸਿਖਰ ਦੁਪਹਿਰੇ ਲੱਗੀ ਅੱਗ ਕਾਰਨ ਕਿਸਾਨਾਂ ਦੇ ਪੰਤਾਲੀ ਖੇਤ ਸੜ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਬਖਸ਼ੀਸ਼ ਸਿੰਘ, ਅਮਰੀਕ ਸਿੰਘ ਆਦਿ ਹਾਜ਼ਰ ਲੋਕਾਂ ਨੇ ਦੱਸਿਆ ਕਿ ਇਹ ਨਜ਼ਦੀਕ ਪਿੰਡ ਦੇ ਢੇਰ ਨੂੰ ਅੱਗ ਲੱਗਣ ਕਾਰਨ ਇਹ ਅੱਗ ਫੈਲ ਗਈ ਤੇ ਇਸ ਅੱਗ ਨੇ ਪੰਤਾਲੀ ਖੇਤ ਆਪਣੀ ਲਪੇਟ ਵਿੱਚ ਲੈ ਲਏ। ਇਸ ਅੱਗ ਨੂੰ ਬੁਝਾਉਣ ਲਈ ਪਿੰਡ ਦੇ ਨੌਜਵਾਨਾਂ ਵੱਲੋਂ ਟਰੈਕਟਰਾਂ ਨਾਲ ਕਾਬੂ ਪਾ ਲਿਆ ਗਿਆ। ਇਹ ਅੱਗ ਹਕੀਮਪੁਰ ਤੋਂ ਸ਼ੁਰੂ ਹੋ ਕੇ ਚਾਹਲ ਕਲਾਂ ਤੇ ਰਟੈਂਡਾਂ ਦੇ ਬਸੀਮੇ ਤੱਕ ਪਹੁੰਚ ਗਈ। ਇਸ ਅੱਗ ਨੂੰ ਬੁਝਾਉਣ ਲਈ ਚਾਰ ਘੰਟੇ ਦਾ ਸਮਾਂ ਲੱਗ ਗਿਆ ਤੇ ਹੈਰਾਨੀ ਉਸ ਵਕਤ ਹੋਈ ਜਦੋਂ ਟਰੈਕਟਰ ਚਾਲਕ ਨੌਜਵਾਨ ਅੱਗ ਬੁਝਾਉਂਦਿਆਂ ਬੇਹੋਸ਼ ਹੋ ਗਿਆ ਤੇ ਉਸ ਨੌਜਵਾਨ ਨੂੰ ਨਜ਼ਦੀਕ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਤੇ ਮੌਕੇ ਤੇ ਪੁੱਜੇ ਥਾਣਾ ਮੁਕੰਦਪੁਰ ਦੇ ਐਸਐਚਓ ਮਹਿੰਦਰ ਸਿੰਘ ਨੇ ਦੱਸਿਆ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਸੂਚਿਤ ਕੀਤਾ ਸੀ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਵਾਂ ਸ਼ਹਿਰ ਖੰਡ ਮਿੱਲ 'ਚ ਅੱਗ ਲੱਗਣ ਕਾਰਨ ਉੱਥੇ ਗਈਆਂ ਸਨ ਤੇ ਫਿਰ ਵੀ ਪਿੰਡ ਵਾਸੀਆਂ ਨੇ ਹਿੰਮਤ ਕਰਕੇ ਅੱਗ ਤੇ ਕਾਬੂ ਪਾ ਲਿਆ। ਤੇ ਮੌਕੇ ਤੇ ਪੀੜਤ ਕਿਸਾਨਾਂ ਨੇ ਸਰਕਾਰ ਤੋਂ ਇਸ ਹੋਏ ਨੁਕਸਾਨ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਬਾਬਾ ਜੀ, ਪਿੰਡ ਕਿਹੜਾ ਇਹ?
ਕਿਹੜਾ ਜੀ?
ਇਹ ਪਿੰਡ ਕਿਹੜਾ ਹੈ?
ਇਹ ਚਾਹਲ ਕਲਾਂ ਜੀ।
ਚਾਹਲ ਕਲਾਂ। ਤੇ ਆਹ ਜਿਹੜੀ ਜ਼ਮੀਨ ਇਹ ਕਿੱਧਰੋਂ ਅੱਗ ਆਈ ਹੈ?
ਤੋਂ ਲੱਗੀ ਹਕੀਮਪੁਰ। ਹਕੀਮਪੁਰ ਵਾਲੀ ਸਾਈਡ ਤੋਂ।
ਇਹ ਨੁਕਸਾਨ ਕਿੰਨਾ ਗਿਆ?
ਆਹ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਕਣਕ ਵੀ ਸੜੀ ਕਿ ਨਾਲੇ ਸੜਿਆ?
ਨਹੀਂ, ਐਵੇਂ ਹੀ ਹੈ, ਐਵੇਂ ਹੀ ਹੈ। ਉਹ ਤੋਂ ਜ਼ਿਆਦਾ ਹੀ ਚੱਲ ਗਿਆ। ਉਹ ਜਗ੍ਹਾ ਨਹੀਂ ਬਣੀ ਉਤੋਂ ਕੋਈ।
ਕਿੱਦਾਂ ਲੱਗੀ ਅੱਗੇ?
ਅੱਗ ਇੱਧਰੋਂ ਲੱਗੀ ਹੈ ਜੀ, ਪਤਾ ਨਹੀਂ ਲੱਗਾ, ਉਹ ਹਕੀਮਪੁਰ ਵਾਲੇ ਪਿੰਡ ਵਾਲੇ ਪਾਸੋਂ ਆਈ ਹੈ।
ਨੁਕਸਾਨ ਕਿੰਨਾ ਹੋਇਆ?
ਨੁਕਸਾਨ ਪੰਜਾਹ ਕੁ ਖੇਤ ਸੜ ਗਏ ਹੋਣਗੇ ਨਾਲ ਦੇ।
ਉਹ ਨਾੜ ਹੀ ਸੜਿਆ ਹੈ।
ਨਾਲ ਹੀ ਸੜਿਆ, ਕਣਕ ਨਹੀਂ ਸੜੀ, ਕਣਕ ਬਚ ਗਈ।
ਕਿ ਬੁਝਾਈ ਕਿੱਦਾਂ ਹੈ?
ਬੁਝਾਈ ਲੋਕਾਂ ਨੇ, ਟਰੈਕਟਰ ਵਾਲਿਆਂ ਨੇ, ਭੱਜ ਨੱਸ ਕੇ ਦੁਨੀਆ ਪੈ ਗਈ ਤੇ ਬੁੱਝ ਗਈ।
ਇਹ ਸੰਬੰਧੀ ਕੋਈ ਪੁਲਿਸ ਦੱਸਿਆ ਤੇ?
ਹਾਂਜੀ।
ਪੁਲਿਸ ਦੱਸਿਆ ਤੇ?
ਪੁਲਿਸ ਵਾਲਿਆਂ ਨੂੰ ਉਦੋਂ ਤਦ ਇਹਨਾਂ ਦੱਸਿਆ ਕਿ ਨਹੀਂ, ਮੈਂ ਤੇ ਬਾਅਦ ਚ ਆਇਆ। ਹਾਂਜੀ।
ਮਤਲਬ ਕੋਈ ਸਾਰੀ ਕੁਛ ਨਹੀਂ ਆਇਆ?
ਹਾਂਜੀ।
ਤੇ ਮਤਲਬ ਆਪ ਹੀ ਬੁਝਾ ਦਿੱਤੀ?
ਆਪ ਹੀ ਬੁਝਾ ਦਿੱਤੀ ਤੇ ਲੋਕਾਂ ਨੇ ਭੱਜ ਨੱਸ ਗਏ।
ਇਹਦੇ ਕਾਰਨ ਪਤਾ ਲੱਗਾ ਕਿੱਦਾਂ ਅੱਗ ਲੱਗੀ ਕੋਈ?
ਕਾਰਨ ਦਾ ਕੀ ਪਤਾ ਹੁਣ, ਉਹ ਦੱਸਦੇ ਨੇ ਵੀ ਢੇਰ ਨੂੰ ਅੱਗ ਲੱਗੀ, ਢੇਰ ਤੋਂ ਆਈ ਹੈ।
ਢੇਰ ਤੋਂ ਆ ਗਈ ਤਾਂ।
ਢੇਰ ਨੂੰ ਅੱਗ ਲੱਗੀ ਹੈ, ਪਤਾ ਨਹੀਂ ਹੁਣ ਢੇਰ ਨੂੰ ਲੱਗੀ ਹੈ ਜੇ ਵੀ ਉੱਥੇ ਧੁਖਦੀ ਹੈ।
ਇਹ ਪਿੰਡ ਕਿਹੜਾ ਹੈ?
ਹਕੀਮਪੁਰ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਹਾਂਜੀ।
ਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਸਰਕਾਰ ਤੋਂ ਮੰਗ ਕਰਦੇ ਆ?
ਮੰਗ ਕਰਦੇ ਨੇ ਵੀ ਦੇਣ ਖਰ ਮੁਆਵਜ਼ਾ, ਤੂੜੀ ਪਟਵਾਰਾ ਸਾਰਾ ਡੰਗਰਾਂ ਪਸ਼ੂਆਂ ਦੀ ਸੜ ਗਈ ਹੈ।
ਉਹ ਕਹਿ ਖੇਤੇ ਟੋਟਲ ਲਗਵਾ ਕੇ?
ਉੱਥੇ ਉਹ ਤਾਂ ਪੰਜਾਹ ਪੰਤਾਲੀ ਪੰਜਾਹ ਖੇਤ ਨੇ। ਹਾਂਜੀ ਹਾਂਜੀ।